ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Manpreet Ayali ਦਾ ਵੱਡਾ ਬਿਆਨ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੂਰੀ ਤਰ੍ਹਾਂ ਡਰੇ ਹੋਏ ਨੇ Manpreet Ayali ਹੋਣਾਂ ਵੱਲੋਂ, ਕਿਉਂਕਿ Manpreet Ayali ਸਭ ਤੋਂ ਮੋਹਰੀ ਹੋ ਕੇ ਭਰਤੀ ਕਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ। ਹਰ ਰੋਜ਼ ਹਜ਼ਾਰਾਂ ਕੌਮ ਦੇ ਵੱਡੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਦੀ ਭਰਤੀ ਦਾ ਹਿੱਸਾ ਬਣ ਰਹੇ ਨੇ। ਦੂਸਰੇ ਪਾਸੇ Manpreet Ayali ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮੋਰਚਾ ਖੋਲ੍ਹ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਖਿਲਾਫ। ਮਾਜਰਾ ਕੀ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਤਾਂ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ, ਜੇਕਰ ਜ਼ਮੀਨ ਹੀ ਨਾ ਬਚੀ ਤੇ ਫਿਰ ਉਹ ਪਾਣੀ ਕਿਹੜੇ ਕੰਮ ਦਾ? ਜੇਕਰ ਉਹ ਜਿਹੜੀ ਫਰਟੀਲਾਈਜ਼ ਜ਼ਮੀਨ ਹੈ, ਜਿਹੜੀ ਖੇਤੀ ਵਾਲੀ ਜ਼ਮੀਨ ਹੈ, ਉਹ ਧੱਕੇ ਨਾਲ ਬਿੱਲ ਪਾਸ ਕਰਕੇ ਅਕਵਾਇਰ ਕਰਨ ਲਈ ਗਈ, ਮਜਬੂਰ ਕਰ ਦਿੱਤਾ ਗਿਆ ਕਿਸਾਨਾਂ ਨੂੰ। ਇਸ ਨੂੰ ਲੈ ਕੇ ਤੱਤੇ ਹੋ ਗਏ ਨੇ Manpreet Ayali। Manpreet Ayali ਨੇ ਖੁੱਲ੍ਹਾ ਸੱਦਾ ਦੇ ਦਿੱਤਾ ਹੈ ਕਿ ਪਾਰਟੀ ਬਾਜੀ ਤੋਂ ਉੱਠ ਕੇ ਕਿਸਾਨ ਮੇਰੇ ਨਾਲ ਜੁੜਨ, ਇਹ ਜ਼ਬਰ, ਇਹ ਧੱਕਾ ਪੰਜਾਬ ਸਰਕਾਰ ਵੱਲੋਂ ਨਹੀਂ ਚੱਲਣ ਦਿੱਤਾ ਜਾਵੇਗਾ। ਸਹਿਮਤੀ ਹੋਈ ਤੇ ਜ਼ਮੀਨ ਦਿਆਂਗੇ, ਸਹਿਮਤੀ ਨਾ ਹੋਈ ਤੇ ਜ਼ਮੀਨ ਬਿਲਕੁਲ ਨਹੀਂ ਦਿੱਤੀ ਜਾਵੇਗੀ, ਕਿਉਂਕਿ ਜ਼ਮੀਨ ਕੋਈ ਇੱਕ ਏਕੜ ਦੋ ਏਕੜ ਨਹੀਂ ਹੈ। ਪੰਜਾਬ ਸਰਕਾਰ ਨੇ ਅਰਬਨ ਅਸਟੇਟ ਅਤੇ ਮਾਲ ਬਣਾਉਣ ਦੇ ਲਈ ਪੱਚੀ ਹਜ਼ਾਰ ਏਕੜ ਜ਼ਮੀਨ ਖਰੀਦਣ ਦੀ ਪ੍ਰਵਾਨਗੀ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤੀ ਹੈ। ਅਰਬਨ ਅਸਟੇਟਸ ਬਣ ਗਈਆਂ, ਮਾਲ ਬਣਨਗੇ ਤੇ ਪੱਚੀ ਹਜ਼ਾਰ ਏਕੜ ਕੱਲੀ ਲੁਧਿਆਣੇ ਦੇ ਵਿੱਚੋਂ ਜ਼ਮੀਨ ਅਕਵਾਇਰ ਹੋਣ ਜਾ ਰਹੀ ਹੈ। ਹਾਲੇ ਬਠਿੰਡਾ ਹੈ, ਅੰਮ੍ਰਿਤਸਰ ਹੈ, ਚੰਡੀਗੜ੍ਹ ਹੈ, ਜਲੰਧਰ ਹੈ, ਕਪੂਰਥਲਾ ਵਰਗੇ ਵੱਡੇ ਸ਼ਹਿਰ ਨੇ। ਲੇਕਿਨ Manpreet Ayali ਦੇ ਬਿਆਨ ਨੇ ਇੱਕ ਵਾਰ ਹਨੇਰੀ ਲਿਆ ਦਿੱਤੀ ਹੈ। ਪਹਿਲਾਂ ਗੱਲਬਾਤ ਸੁਣਦੇ ਹਾਂ Manpreet Ayali ਦੀ।
ਹੋ ਸਕਦਾ। ਅਸੀਂ ਇਹ ਲੜਾਈ ਜਿਹੜੀ ਲੜਨੀ ਹੈ। ਸਾਰਿਆਂ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ
ਸਾਰਿਆਂ ਨੂੰ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਤਿੰਨ ਦਿਨ ਤੋਂ ਜੋ ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਨੇ ਕਿ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਅਰਬਨ ਅਸਟੇਟ ਬਣਾਈ ਜਾ ਰਹੀ ਆ, ਜਿਹਦੇ ਵਿੱਚ ਲੁਧਿਆਣੇ ਜ਼ਿਲ੍ਹੇ ਦਾ ਹੀ ਤਕਰੀਬਨ ਬਾਈ ਤੇਈ ਹਜ਼ਾਰ ਕਿੱਲਾ ਜਿਹੜਾ ਜ਼ਮੀਨ ਦਾ ਐਕਵਾਇਰ ਹੋ ਰਿਹਾ। ਉਹਦੇ ਨਾਲ ਹੀ ਕੁਛ ਏਰੀਆ ਜਗਰਾਉਂ ਦੇ ਵਿੱਚ ਆ, ਕੁਛ ਮੋਗੇ ਦੇ ਵਿੱਚ ਵੀ ਆ, ਤੇ ਖਾਸ ਤੌਰ ਤੇ ਜਿਹੜਾ ਲੁਧਿਆਣੇ ਦੇ ਵਿੱਚ ਹੋ ਰਿਹਾ, ਉਹਦੇ ਵਿੱਚੋਂ ਬਹੁਤਾ ਜਿਹੜਾ ਏਰੀਆ ਉਹ ਮੇਰੇ ਹਲਕੇ ਨਾਲ ਸੰਬੰਧਿਤ ਆ, ਆਪਣੇ ਹਲਕੇ ਦਾਖੇ ਨਾਲ ਸੰਬੰਧਿਤ ਆ। ਸੋ ਇਸ ਲਈ ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਤੁਹਾਡੀ ਸਹਿਮਤੀ ਤੋਂ ਬਿਨਾਂ ਕਿਸੇ ਵੀ ਕਿਸਾਨ ਵੀਰ ਦੀ ਕੋਈ ਜ਼ਮੀਨ ਆ ਜਿਹੜੀ ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਥੋੜ੍ਹੇ ਦਿਨਾਂ 'ਚ ਆਪਾਂ ਮੀਟਿੰਗ ਬੁਲਾ ਰਹੇ ਹਾਂ, ਤੁਹਾਡੇ ਸਾਰਿਆਂ ਦੇ ਨਾਲ ਵਿਚਾਰ ਕਰਕੇ, ਸਲਾਹ ਮਸ਼ਵਰਾ ਕਰਕੇ, ਜੋ ਵੀ ਲੜਾਈ ਲੜਨੀ ਪਈ, ਕੋਈ ਸੰਘਰਸ਼ ਕਰਨਾ ਪਿਆ, ਉਹ ਆਪਾਂ ਡਟ ਕੇ ਤੁਹਾਡਾ ਹਰ ਤਰ੍ਹਾਂ ਦਾ ਅਸੀਂ ਸਾਥ ਦੇਵਾਂਗੇ। ਮੈਂ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਕਿਸੇ ਵੀ ਕਿਸਾਨ ਵੀਰ ਦੀ ਸਹਿਮਤੀ ਤੋਂ ਬਿਨਾਂ ਕਿਸੇ ਦੀ ਵੀ ਜ਼ਮੀਨ ਆ ਜਿਹੜੀ ਕਿਸਾਨ ਦੀ, ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ, ਜੋ ਵੀ ਲੜਾਈ ਲੜਨੀ ਪਈ, ਉਹ ਅਸੀਂ ਡਟ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਸੋ ਇੱਕ ਦੋ ਦਿਨਾਂ ਦੇ ਅੰਦਰ ਹੀ ਮੈਂ ਦੁਬਾਰਾ ਜਿਹੜੀ ਇੱਕ ਡੇਟ ਫਿਕਸ।
ਇੱਧਰ ਗੱਲਬਾਤ ਹੋ ਰਹੀ ਹੈ ਕਿ ਥੋੜ੍ਹੇ ਦਿਨਾਂ ਬਾਅਦ Manpreet Ayali ਇੱਕ ਫਿਰ ਡੇਟ ਫਿਕਸ ਕਰਨ ਜਾ ਰਹੇ ਨੇ, ਜਿੱਥੇ ਕੌਮ ਨੂੰ, ਕਿਸਾਨਾਂ ਨੂੰ ਇਕੱਠਾ ਕੀਤਾ ਜਾਵੇਗਾ ਕਿ ਧੱਕੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਜ਼ਮੀਨ ਐਕਵਾਇਰ ਨਹੀਂ ਕਰਨ ਦਿੱਤੀ ਜਾਵੇਗੀ। ਇਹ ਜ਼ਮੀਨ ਕੋਈ ਇੱਕ ਕਿੱਲਾ ਨਹੀਂ ਹੈ, ਦੋ ਕਿੱਲਾ ਨਹੀਂ ਹੈ, ਇਹ ਪੱਚੀ ਏਕੜ ਜ਼ਮੀਨ ਦੀ, ਪੱਚੀ ਹਜ਼ਾਰ ਏਕੜ ਜ਼ਮੀਨ ਦੀ ਗੱਲ ਹੋ ਰਹੀ ਹੈ। ਜੇਕਰ ਜ਼ਮੀਨ ਹੀ ਨਾ ਬਚੀ ਤੇ ਫਿਰ ਪਾਣੀ ਕਿਹੜੇ ਕੰਮ ਦਾ? ਪਾਣੀ ਜ਼ਰੂਰ ਬਚਾਉਣਾ ਚਾਹੀਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਲੇਕਿਨ ਹਲਕਾ ਦਾਖਾ ਦੇ ਵਿੱਚ ਲਗਭਗ ਪੱਚੀ ਹਜ਼ਾਰ ਏਕੜ ਧੱਕੇ ਨਾਲ ਸਰਕਾਰ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਇਸ ਨੂੰ ਲੈ ਕੇ ਇੱਕ ਵਾਰ ਫਿਰ ਦੁਬਾਰਾ ਕਿਸਾਨਾਂ ਅਤੇ ਸਰਕਾਰ ਦਾ ਆਹਮਣਾ ਸਾਹਮਣਾ ਹੋਵੇਗਾ। Manpreet Ayali ਨੇ ਕਹਿ ਦਿੱਤਾ ਹੈ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਹਾਂ, ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਕਿਸਾਨਾਂ ਦਾ ਸਮਰਥਨ ਕਰਾਂਗੇ। ਧੰਨਵਾਦ।